मेरे पास इतना टाइम नहीं है कि मैं इंटरव्यू देती फिरूँ। सुख मेरा फ्रेंड है, ये बात मैं बहुत बार बता चुकी हूँ। फ्रेंड मतलब सिर्फ फ्रेंड होता है, ठीक है।
ਟੈਟੂਆਂ ਵਾਲੇ sukh Ratia ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਇਸ ਦੀ ਐਕਸ ਗਰਲਫ੍ਰੈਂਡ Manjitkaur ਵੀ ਕਾਫੀ ਸੋਸ਼ਲ ਮੀਡੀਆ ਤੇ ਫੇਮਸ ਹੋ ਰਹੀ ਹੈ। Sukh Ratia ਨਾਲ ਹੁਣ ਦੂਜਾ ਨਾਮ ਵੀ ਜੁੜ ਚੁੱਕਾ ਹੈ, Tanu sirohi। ਕੰਟਰੋਵਰਸੀ ਵਾਲੀ ਦੋਸਤੋ, ਐਡੀ ਵੀ ਕੋਈ ਖਾਸ ਗੱਲ ਨਹੀਂ ਜੋ ਇਹਨਾਂ ਤਿੰਨਾਂ ਨੇ ਰਲ ਕੇ ਕਾਵਾਂ ਰੌਲੀ ਪਾਈ ਹੈ। ਪਹਿਲਾਂ ਤਾਂ sukh Ratia ਤੇ Manjitkaur ਇੱਕ ਦੂਜੇ ਨੂੰ ਭੰਡ ਰਹੇ ਸੀ, ਪਰ ਹੁਣ ਇਹਨਾਂ ਦਾ ਮੇਨ ਟਾਰਗੇਟ ਇੰਸਟਾ YouTube page ਵਾਲੇ ਨੇ। ਸ਼ਰੇਆਮ ਆਹ ਟੈਟੂਆਂ ਵਾਲਾ ਮੁੰਡਾ ਲਾਈਵ ਆ ਕੇ ਗੰਦੀਆਂ ਗਾਲਾਂ ਕੱਢਦਾ। Tanu sirohi ਜੋ ਹੁਣ Sukh Ratia ਨਾਲ ਵੀਡੀਓਜ਼ ਪਾਉਂਦੀ ਹੈ, ਦੇਖਣ ਤੋਂ ਨਹੀਂ ਲੱਗਦਾ ਇਹ ਸਿਰਫ ਜਸਟ ਫਰੈਂਡ ਨੇ, ਪਰ Tanu sirohi ਵੀ ਕਹਿ ਰਹੀ ਹੈ ਕਿ ਅਸੀਂ ਜਸਟ ਫਰੈਂਡ ਆ Sukh Ratia ਦੀ, ਪਰ ਦੋਸਤੋ ਵੀਡੀਓ ਤੋਂ ਨਹੀਂ ਲੱਗਦਾ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਜ਼ਰੂਰ ਕਰਿਓ। ਬਾਕੀ Sukh Ratia ਜੇ ਵੀਡੀਓ ਅਪਲੋਡ ਕਰਦਾ ਤਾਂ ਹੀ ਪੇਜਾਂ ਵਾਲੇ ਇਸ ਦੀਆਂ ਵੀਡੀਓ ਚੱਕ ਕੇ ਆਪਣੇ ਪੇਜ ਦੇ ਉੱਤੇ ਪਾਉਂਦੇ ਨੇ। ਤੇ ਇਹੋ ਜਿਹਾ ਦੋਸਤੋ ਕੀ ਕਰਨਾ ਹੈ ਕਿ ਇੰਸਟਾਗ੍ਰਾਮ ਤੇ ਡਰਾਮੇਬਾਜ਼ੀ ਚੱਲ ਰਹੀ ਹੈ, ਕਿਤੇ ਇਹ ਇੱਕ ਦੂਜੇ ਨੂੰ ਫੇਮਸ ਕਰਨ ਦੇ ਚੱਕਰ ਦੇ ਵਿੱਚ ਤਾਂ ਨਹੀਂ। Sukh Ratia ਦੀ ਐਕਸ ਗਰਲਫ੍ਰੈਂਡ Manjitkaur ਨੇ ਤਾਂ ਆਪਣਾ YouTube channel ਵੀ ਬਣਾ ਲਿਆ। ਬਾਕੀ ਦੋਸਤੋ Sukh Ratia ਨੇ ਚਾਚੀ ਮੂਸੇ ਵਾਲੀ ਬਾਰੇ ਵੀ ਕਾਫੀ ਬੁਰਾ ਭਲਾ ਕਿਹਾ ਤੇ ਸਰਕਾਰੀਆ ਹਣੀ ਨੂੰ ਵੀ ਬੁਰਾ ਭਲਾ ਕਿਹਾ। ਆਓ ਲੈ ਚੱਲਦੇ ਆ ਪੂਰੀ ਵੀਡੀਓ ਦੇ ਵੱਲ, ਪਰ ਕਮੈਂਟ ਕਰਨਾ ਦੋਸਤੋ ਨਾ ਭੁੱਲਣਾ।
ਸਰਕਾਰੀਏ, ਤੇਰਾ ਵੀ ਢੋਆ ਸੇਕਣ ਵਾਲਾ ਹੀ ਹੋਇਆ ਪਿਆ। ਭੈਣ ਜੀ ਮੂਸੇ ਵਾਲੀ ਆ, ਜਿਹੜਾ ਤੂੰ ਪੇਜ ਦਾ ਨਾਂ ਰੱਖਿਆ ਹੋਇਆ ਨਾ, ਪਹਿਲੀ ਗੱਲ ਤੇ ਬੰਦਿਆਂ ਦੇ ਨਾਂ ਤੇ ਕੋਈ ਪੇਜ ਰੱਖ।